PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਕੋਟਕਪੁਰਾ ਤੋਂ ਇੱਕ ਵੱਡੀ ਖਬਰ ਆ ਰਹੀ ਹੈ। KotakpuraBathindaHighway ਦੇ ਉੱਤੇ ਇੱਕ ਹੋਟਲ ਹੈ, ਜਿਸ ਦੇ ਵਿੱਚ ਪੁਲਿਸ ਨੇ ਰੇਡ ਕੀਤੀ ਹੈ ਤੇ ਰੇਡ ਦੌਰਾਨ ਕਰੀਬ 10 ਤੋਂ 15 ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿੱਤਾ ਗਿਆ। ਆਰੋਪ ਨੇ ਕਿ ਇਸ ਹੋਟਲ ਦੇ ਵਿੱਚ ਗਲਤ ਕੰਮ ਕੀਤੇ ਜਾ ਰਹੇ ਸੀ, ਇਸ ਕਰਕੇ ਜਦੋਂ ਪੁਲਿਸ ਨੂੰ ਸੂਚਨਾ ਮਿਲੀ ਤਾਂ ਰੇਡ ਕੀਤੀ ਗਈ। ਔਰ ਰੇਡ ਵੀ ਉਦੋਂ ਕੀਤੀ ਗਈ ਜਦੋਂ ਇਲਾਕੇ ਦੇ ਲੋਕਾਂ ਨੇ ਹੋਟਲ ਨੂੰ ਹੀ ਇੱਕ ਤਰੀਕੇ ਨਾਲ ਘੇਰਾ ਪਾ ਲਿਆ ਸੀ ਚਾਰੇ ਪਾਸੇ ਦੀ। ਨਾ ਕਿਸੇ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਸੀ, ਨਾ ਹੀ ਕਿਸੇ ਨੂੰ ਬਾਹਰ ਆਣ ਦਿੱਤਾ ਜਾ ਰਿਹਾ ਸੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਸ ਤਰੀਕੇ ਦੀਆਂ ਖਬਰਾਂ ਮਿਲ ਰਹੀਆਂ ਸੀ ਕਿ ਇਸ ਹੋਟਲ ਦੇ ਵਿੱਚ ਗਲਤ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਲੋਕਾਂ ਨੇ ਸਮਝਾਇਆ ਵੀ ਹੋਟਲ ਵਾਲਿਆਂ ਨੂੰ ਕਿ ਇਸ ਤਰੀਕੇ ਦੇ ਜੋ ਕੰਮ ਕਰਵਾਏ ਜਾ ਰਹੇ ਨੇ, ਉਹਦੀ ਸੂਚਨਾ ਪਿੰਡ ਵਾਲਿਆਂ ਨੂੰ ਹੈ, ਇਲਾਕੇ ਦੇ ਲੋਕਾਂ ਨੂੰ ਹੈ ਤੇ ਇਸ ਚੀਜ਼ ਤੋਂ ਬਾਜ਼ ਆ ਜਾਓ। ਪਰ ਹੋਟਲ ਵਾਲੇ ਨਹੀਂ ਸਮਝੇ ਤੇ ਨਾ ਹੀ ਸੁਧਰੇ ਤੇ ਆਖਿਰਕਾਰ ਅੱਕੇ ਹੋਏ ਲੋਕਾਂ ਨੇ ਖੁਦ ਹੀ ਫੈਸਲਾ ਲਿਆ ਕਿ ਇਸ ਨੂੰ ਹੁਣ ਸਬਕ ਸਿਖਾਉਣਾ ਪਵੇਗਾ। ਤੇ ਉਸ ਤੋਂ ਬਾਅਦ ਕੁਝ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਹੋਟਲ ਦਾ ਜੋ ਮੇਨ ਗੇਟ ਹੈ ਉਸ ਨੂੰ ਜਿੰਦਾ ਲਗਾ ਦਿੱਤਾ ਤੇ ਬਾਹਰ ਵੱਡੀ ਸੰਖਿਆ ਦੇ ਵਿੱਚ ਇਲਾਕੇ ਦੇ ਲੋਕ ਖੜੇ ਨੇ, ਜੋ ਕਿ ਤਸਵੀਰਾਂ ਦੇ ਵਿੱਚ ਵੀ ਦਿਖਾਈ ਦੇ ਰਹੇ ਨੇ। ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ, ਮੌਕੇ ਦੇ ਉੱਤੇ ਪੁਲਿਸ ਨੂੰ ਬੁਲਾ ਲਿੱਤਾ ਗਿਆ। ਜਦੋਂ ਪੁਲਿਸ ਆਈ ਤਾਂ ਲੋਕਾਂ ਦੀ ਹਾਜ਼ਰੀ ਔਰ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੋਟਲ ਦੇ ਵਿੱਚ ਰੇਡ ਕੀਤੀ ਗਈ ਤਾਂ ਕਈ ਕਮਰੇ ਫਰੋਲੇ ਗਏ ਤਾਂ ਉਹਨਾਂ ਦੇ ਵਿੱਚੋਂ ਕਈ ਜੋੜਿਆਂ ਨੂੰ ਬਰਾਮਦ ਕੀਤਾ ਗਿਆ। ਤਾਂ ਇਸ ਤਰੀਕੇ ਦੇ ਨਾਲ ਜੋ ਤਸਵੀਰਾਂ ਵੀ ਦਿਖਾਈ ਦੇ ਰਹੀਆਂ ਨੇ, ਉਹਦੇ ਵਿੱਚ ਵੀ ਸਾਫ਼ ਹੈ ਕਿ ਜਿਹੜੀ ਇਹ ਸੰਖਿਆ ਹੈ 10 ਤੋਂ ਵੱਧ ਲੋਕਾਂ ਦੀ ਦੱਸੀ ਜਾ ਰਹੀ ਹੈ। 10-15 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇਹ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਦੋਂ ਤੋਂ ਇਸ ਤਰੀਕੇ ਦੀਆਂ ਗਤੀਵਿਧੀਆਂ ਇਸ ਹੋਟਲ ਦੇ ਵਿੱਚ ਚੱਲ ਰਹੀਆਂ ਸੀ ਤੇ ਪੁਲਿਸ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਹੋਟਲ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ, ਹੋਟਲ ਮਾਲਕਾਂ ਦੇ ਉੱਤੇ ਵੀ ਕੀਤੀ ਜਾਵੇਗੀ ਤੇ ਜਿਹੜੇ ਲੋਕ ਫੜੇ ਗਏ ਨੇ ਉਹਨਾਂ ਤੇ ਵੀ ਕੀਤੀ ਜਾਵੇਗੀ। ਲੇਕਿਨ ਜੇਕਰ ਸਬੂਤ ਪੁਖਤਾ ਪਾਏ ਜਾਂਦੇ ਨੇ ਕਿ ਇਹ ਹੋਟਲ ਗਲਤ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੈ ਤਾਂ ਕਰਕੇ। ਪਰ ਮੌਕੇ ਦੇ ਉੱਤੇ ਜਿਹੜੇ ਮੌਜੂਦ ਨੇ, ਜਿਨ੍ਹਾਂ ਨੇ ਹੋਟਲ ਨੂੰ ਘੇਰਾ ਪਾਇਆ, ਉਹ ਲੋਕ ਕੀ ਕੁਝ ਕਹਿ ਰਹੇ ਨੇ? ਸਾਫ਼ ਤੌਰ ਤੇ ਇਹ ਗੱਲ ਉਹਨਾਂ ਦਾ ਕਹਿਣਾ ਸੀ ਕਿ ਇਸ ਇਲਾਕੇ ਦੇ ਵਿੱਚ ਇਹ ਕੰਮ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਵੈਸੇ ਵੀ ਇਹ ਕੋਈ ਟੂਰਿਸਟ ਸਪੋਟ ਨਹੀਂ ਹੈ ਕਿ ਇੱਥੇ ਹੋਟਲਾਂ ਦੀ ਜ਼ਰੂਰਤ ਹੋਵੇ। ਇਸ ਕਰਕੇ ਇਸ ਇਲਾਕੇ ਦੇ ਵਿੱਚੋਂ ਹੋਟਲ ਨੂੰ ਬੰਦ ਕਰਾਇਆ ਜਾਵੇ ਤੇ ਜਿੱਥੇ ਵੀ ਇਸਨੇ ਹੋਟਲ ਨੇ ਆਪਣਾ ਹੋਰ ਕਿਸੇ ਥਾਂ ਤੇ ਜਾ ਕੇ ਕਾਰੋਬਾਰ ਕਰਨਾ ਉੱਥੇ ਕਰੇ। ਲੇਕਿਨ ਜਿਸ ਤਰੀਕੇ ਨਾਲ ਇਸ ਦੇ ਹੋਟਲ ਦੇ ਬਿਲਕੁਲ ਨਜ਼ਦੀਕ ਇੱਕ ਸਕੂਲ ਹੈ ਔਰ ਗੁਰੂ ਘਰ ਵੀ ਹੈ, ਟੂਰਿਸਟ ਪਲੇਸ ਇਹ ਹੈ ਕੋਈ ਨਹੀਂ, ਤਾਂ ਇੱਥੇ ਹੋਟਲ ਆਖਿਰਕਾਰ ਕਿਉਂ ਬਣਾਇਆ ਗਿਆ, ਇਹ ਵੀ ਸਵਾਲਾਂ ਦੇ ਵਿੱਚ ਘੇਰੇ ਵਿੱਚ ਆਂਦਾ ਸੀਗਾ। ਤੇ ਇਸ ਕਰਕੇ ਲੋਕਾਂ ਦੀ ਹੁਣ ਇਹ ਡਿਮਾਂਡ ਹੈ ਕਿ ਇਸ ਹੋਟਲ ਨੂੰ ਪੱਕੇ ਤੌਰ ਦੇ ਉੱਤੇ ਇੱਥੋਂ ਬੰਦ ਕਰਵਾਇਆ ਜਾਵੇ। ਪਿੰਡ ਦੇ ਲੋਕ ਔਰ ਇਲਾਕੇ ਦੇ ਲੋਕ ਕੀ ਕਹਿ ਰਹੇ ਨੇ, ਸੁਣਦੇ ਹਾਂ ਆਪਾਂ।
ਪੰਜਾਬ ਦੇ ਲੋਕ ਇਸ ਅਜਿਹੇ ਸੱਭਿਆਚਾਰ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਅਸੀਂ ਪ੍ਰਸ਼ਾਸਨ ਨੂੰ ਲਿਖਤੀ ਤੌਰ ਤੇ ਦਿੱਤਾ, ਕੋਈ ਕਾਰਵਾਈ ਨਹੀਂ ਹੋਈ ਔਰ ਅੱਜ ਅਸੀਂ ਜਥੇਬੰਦੀ ਦੇ ਕੁਝ ਬੰਦੇ ਚੇਤਾਵਨੀ ਤੌਰ ਤੇ ਇਹਨਾਂ ਕੋਲ ਆਏ ਸੀਗੇ ਔਰ ਪੁਲਿਸ ਪ੍ਰਸ਼ਾਸਨ ਨੇ ਆ ਕੇ ਮੌਕੇ ਤੇ ਰੇਡ ਵੀ ਕੀਤੀ ਅਤੇ ਉੱਥੇ ਬਹੁਤ ਸਾਰੇ ਮੁੰਡੇ ਕੁੜੀਆਂ ਉਹਨਾਂ ਨੇ ਇਹਦੇ ਅੰਦਰ ਸੀਗੇ। ਗੁਆਂਢ ਨਾਲ ਦਸ਼ਮੇਸ਼ ਸਕੂਲ ਹੈ, ਆਹ ਇਤਿਹਾਸਕ ਗੁਰਦੁਆਰਾ ਟਿੱਬੀ ਸਾਹਿਬ। ਜੇ ਇਹੋ ਜਿਹੇ ਧਾਰਮਿਕ ਸਥਾਨਾਂ ਤੇ ਸਕੂਲਾਂ ਦੇ ਸਾਹਮਣੇ ਅਜਿਹੇ ਅੱਡੇ ਖੁੱਲਣਗੇ ਤਾਂ ਪੰਜਾਬ ਦਾ ਭਵਿੱਖ ਕੀ ਹੋਊਗਾ, ਤੁਸੀਂ ਸਾਰੇ ਆਪ ਅੰਦਾਜ਼ਾ ਲਾ ਸਕਦੇ ਹੋ। ਵੀ ਇਹਨੂੰ ਪੱਕੇ ਤੌਰ ਤੇ ਸੀਲ ਕੀਤਾ ਜਾਵੇ, ਕਿਉਂਕਿ ਇਲਾਕੇ ਨੂੰ ਇਹੋ ਜਿਹੀ ਸੁਵਿਧਾ ਦੀ ਲੋੜ ਨਹੀਂ ਅਜੇ, ਇਸ ਖਾਸ ਕਰਕੇ ਮਾਲਵੇ ਨੂੰ।
ਜਿਨ੍ਹਾਂ ਨੂੰ ਲੱਗਦਾ ਉਹ ਆਪਦੇ ਘਰੇ ਇਹ ਚੀਜ਼ਾਂ ਖੋਲ੍ਹ ਲੈਣ।
ਇੱਥੇ ਦੱਸਦੇ ਆ, ਸਕੂਲੀ ਬੱਚੇ ਵੀ ਆਉਂਦੇ, ਤਾਂ ਕਰਕੇ ਤਾਂ ਸਾਨੂੰ ਪਤਾ ਲੱਗਿਆ, ਸਾਨੂੰ ਸੇਕ ਲੱਗਿਆ ਇਹਨਾਂ ਚੀਜ਼ਾਂ ਦਾ ਵੀ ਚਲੋ ਸਾਡੇ ਬੱਚੇ ਨਹੀਂ ਇੱਥੇ, ਗਾਂਹ ਨੂੰ ਸਾਡੇ ਵੀ ਆਉਣਗੇ, ਜਿਹੜੇ ਸਾਡੇ ਕਿਸੇ ਗੁਆਂਢੀ ਦੇ ਜਾਂ ਕਿਸੇ ਦੇ ਆਉਂਦੇ ਆ, ਇਹ ਚੀਜ਼ ਸਾਡੇ ਹੀ ਬੱਚੇ ਆ ਇਹ, ਜੇ ਆਪਾਂ ਸੋਚ ਕੇ ਚੱਲੀਏ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਆ ਜੀ, ਤੁਸੀਂ ਅੰਦਰ ਗਏ ਆ, ਉੱਥੇ ਜੋੜੇ ਫੜੇ ਆ, ਕਾਰਵਾਈ ਹੋਣੀ ਚਾਹੀਦੀ।
ਪੰਜਾਬ ਦੇ ਲੋਕ ਇਸ ਅਜਿਹੇ ਸੱਭਿਆਚਾਰ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਅਸੀਂ ਪ੍ਰਸ਼ਾਸਨ ਨੂੰ ਲਿਖਤੀ ਤੌਰ ਤੇ ਦਿੱਤਾ।
ਤਾਂ ਸਵਾਲੀਆ ਨਿਸ਼ਾਨ ਇਸੇ ਕਰਕੇ ਪਿੰਡ ਵਾਸੀ ਲਗਾ ਰਹੇ ਨੇ ਕਿ ਇਹ ਹੋਟਲ ਇੱਥੇ ਕਿਉਂ ਹੈ, ਕਿਉਂਕਿ ਇਹ ਕੋਈ ਟੂਰਿਸਟ ਡੈਸਟੀਨੇਸ਼ਨ ਨਹੀਂ ਹੈ, ਇੱਥੇ ਕੋਈ ਸੈਲਾਨੀ ਇੰਨੀ ਵੱਡੀ ਸੰਖਿਆ ਦੇ ਵਿੱਚ ਨਹੀਂ ਆਉਂਦੇ। ਹਾਲਾਂਕਿ ਇੰਨਾ ਜ਼ਰੂਰ ਹੈ ਕਿ ਜਿਸ ਥਾਂ ਦੇ ਉੱਤੇ ਹੋਟਲ ਬਣਿਆ ਹੋਇਆ, ਇਹ ਪਿੰਡ ਵਾਲੇ ਕਹਿ ਰਹੇ ਨੇ ਕਿ ਇਹ ਵੀ ਇਲੀਗਲ ਤੌਰ ਤੇ ਬਣਾਇਆ ਗਿਆ, ਕਿਉਂਕਿ ਜਿਹੜੀ ਖੇਤੀਯੋਗ ਜ਼ਮੀਨ ਹੁੰਦੀ ਹੈ, ਜੇਕਰ ਉਹਨੂੰ ਅਸੀਂ ਕਮਰਸ਼ੀਅਲੀ ਯੂਜ਼ ਕਰਨਾ ਹੋਵੇ, ਯਾਨੀ ਕਿ ਧੰਦੇ ਲਈ, ਕਾਰੋਬਾਰ ਦੇ ਲਈ ਯੂਜ਼ ਕਰਨਾ ਹੋਵੇ, ਤਾਂ ਉਸ ਦੇ ਲਈ ਜ਼ਮੀਨ ਨੂੰ ਟਰਾਂਸਫਰ ਕਰਾਉਣਾ ਪੈਂਦਾ ਹੈ agriculture land to commercial land, ਜੋ ਕਿ ਇਹਨਾਂ ਨੇ ਨਹੀਂ ਕਰਵਾਇਆ ਹੋਇਆ ਸੀ। ਇਹ ਵੀ ਆਰਟੀਆਈ ਦੇ ਥਰੂ ਪਿੰਡ ਵਾਸੀ ਕਹਿ ਰਹੇ ਨੇ ਕਿ ਅਸੀਂ ਪਤਾ ਕਰਾਇਆ, ਤੇ ਇਸੇ ਕਰਕੇ ਹੁਣ ਜਿਸ ਤਰੀਕੇ ਦੇ ਨਾਲ ਵੱਡੀ ਸੰਖਿਆ ਦੇ ਵਿੱਚ ਮੁੰਡੇ ਕੁੜੀਆਂ ਇਸ ਹੋਟਲ ਦੇ ਵਿੱਚ ਆ ਰਹੇ ਸੀ, ਤਾਂ ਪਿੰਡ ਵਾਸੀਆਂ ਨੇ ਹੁਣ ਖੁਦ ਆਪਣੇ ਆਪ ਤੇ ਇੱਕ ਕਾਰਵਾਈ ਕੀਤੀ ਹੈ ਹੋਟਲ ਵਾਲਿਆਂ ਦੇ ਉੱਤੇ। ਹੋਟਲ ਨੂੰ ਘੇਰਾ ਪਾਇਆ, ਇਸ ਦੇ ਮੇਨ ਗੇਟ ਨੂੰ ਜਿੰਦਾ ਲਗਾ ਦਿੱਤਾ ਗਿਆ, ਨਾ ਕੋਈ ਅੰਦਰੋਂ ਬਾਹਰ ਆ ਰਿਹਾ ਸੀ ਤੇ ਨਾ ਹੀ ਬਾਹਰੋਂ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਸੀ। ਤੇ ਉਸ ਤੋਂ ਬਾਅਦ ਪੁਲਿਸ ਬੁਲਾਈ ਗਈ, ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ। ਪੁਲਿਸ ਫਿਲਹਾਲ ਇੰਨਾ ਹੀ ਕਹਿ ਰਹੀ ਹੈ ਕਿ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ, ਜੇ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜੇਕਰ ਕੋਈ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ।
ਇਹਦੇ ਵਿੱਚ ਕੋਈ ਇਲੀਗਲ ਜਿਹੜਾ ਹੈਗਾ ਧੰਦਾ ਚੱਲਦਾ ਹੈਗਾ ਦੇਹ ਵਪਾਰ ਦਾ, ਉਹਦੇ ਸੰਬੰਧੀ ਅਸੀਂ ਉਹਨਾਂ ਦਾ ਬਿਆਨ ਦਰਜ ਕਰ ਲਿਆ ਜੀ। ਬਿਆਨ ਮੁਤਾਬਕ ਜਿਹੜਾ ਹੋਟਲ ਮਾਲਕ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾ ਰਿਹਾ ਜੀ।
ਪਤਾ ਲੱਗਿਆ ਕੋਈ ਸਕੂਲੀ ਬੱਚੇ ਵੀ ਹੈਗੇ ਵਿੱਚ ਅੰਦਰ?
ਉਹ ਤਾਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ, ਜੋ ਵੀ ਜਿਹੜੇ ਸਰਚ ਦੇ ਦੌਰਾਨ ਜੋ ਵੀ ਸਾਨੂੰ ਕੋਈ ਪਾਇਆ ਜਾਂਦਾ ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸ਼ੇਅਰ ਕਰ ਲਿਆ ਜਾਏਗਾ ਜੀ।
ਕੋਈ ਇੱਥੋਂ ਬੰਦੇ ਵੀ ਫੜੇ ਗਏ ਕੁਝ?
ਬੰਦੇ ਉਹ ਜੀ ਅਸੀਂ ਹਜੇ ਸਰਚ ਕਰਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਇਹਦੇ ਵਿੱਚ ਜੋ ਵੀ ਸਾਡੀ ਰਿਕਵਰੀ ਹੋਊਗੀ, ਜੋ ਵੀ ਬੰਦਾ ਇਹ 'ਤੇ ਮਿਲਦਾ ਉਹਦੇ ਖਿਲਾਫ ਜੋ ਵੀ ਕੋਈ ਇਲੀਗਲ ਐਕਟੀਵਿਟੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਏਗੀ ਜੀ।
ਕਿਹੜੀ ਕਿਹੜੀ ਤਰ੍ਹਾਂ ਵਰਤੀਆਂ ਗਈਆਂ?
ਇਹਦੇ ਵਿੱਚ ਜੀ ਅਸੀਂ ਹੁਣ ਫਿਲਹਾਲ ਜਿਹੜਾ ਧਾਰਾ 3 ਇਲੀਗਲ ਟ੍ਰੈਫਿਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਦੇ ਰਹੇ ਹਾਂ ਜੀ।
ਹੂੰ।
ਧਾਰਾ 3 ਦਾ ਜੀ।
ਇਹ ਕਿਹਦੇ ਬਿਆਨ ਤੇ ਦੇ ਰਹੇ?
ਇਹ ਬਿਆਨ ਹਰਜਿੰਦਰ ਸਿੰਘ ਜੀ ਦੇ ਬਿਆਨਾਂ ਤੇ ਦੇ ਰਹੇ ਹਾਂ ਜੀ। ਇਹਦੇ ਵਿੱਚ ਕੋਈ